ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸਦੇ ਅਰਥ ਕਰਾਂਗੇ। ਅੱਜ ਵਡ ਵਡਹੰਸ ਮਹੱਲਾ ਤੀਜਾ ਘਰ ਪਹਿਲਾ ਦੇ ਚੌਥੇ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਮਹੱਲਾ ਤੀਜਾ ਘਰ ਪਹਿਲਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਸੋਹਾਗਣੀ ਸਦਾ ਮੁਖ ਉਜਲਾ, ਗੁਰ ਕੇ ਸਹਿਜ ਸੁਭਾਏ। ਸਦਾ ਪਿਰ ਰਾਵੇ ਆਪਣਾ, ਵਿੱਚੋਂ ਆਪ ਗਵਾਏ। ਸੋਹਾਗਣੀ ਸਦਾ ਮੁਖ ਉਜਲਾ, ਗੁਰ ਕੇ ਸਹਿਜ ਸੁਭਾਏ। ਸਦਾ ਪਿਰ ਰਾਵੇ ਆਪਣਾ, ਵਿੱਚੋਂ ਆਪ ਗਵਾਏ। ਮੇਰੇ ਮਨ ਤੂੰ ਹਰ ਹਰ ਨਾਮ ਧਿਆਏ, ਸਤਿਗੁਰ ਮੋ ਕੋ ਹਰ ਦੀਆ ਬੁਝਾਏ। ਰਹਾਉ। ਦੁਹਾਗਣੀ ਖਰੀਆਂ ਬਿਲ ਨਾ ਦੀਆ, ਤਿੰਨਾ ਮੈਲ ਨ ਪਾਏ। ਦੂਜੇ ਪਾਏ ਕਰੂਪੀ, ਦੁਖ ਪਾਵੇ ਆਗੇ ਜਾਏ। ਗੁਣਵੰਤੀ ਨਿਤ ਗੁਣ ਰਵੇ, ਹਿਰਦੇ ਨਾਮ ਵਸਾਏ। ਔਗਣਵੰਤੀ ਕਾਮਣੀ, ਦੁਖ ਲਾਗੇ ਬਿਲ ਲਾਏ। ਸਭਨਾ ਕਾ ਪਤਾਰ ਏਕ ਹੈ ਸੁਆਮੀ, ਕਹਿਣਾ ਕੁਛ ਨ ਜਾਏ। ਨਾਨਕ ਆਪੇ ਵੇਖ ਕੀਤੀਆਂ, ਨਾਮੇ ਲਈਆਂ ਲਾਏ। ਸਭਨਾ ਕਾ ਪਤਾਰ ਏਕ ਹੈ ਸੁਆਮੀ, ਕਹਿਣਾ ਕਿਛ ਨ ਜਾਏ। ਨਾਨਕ ਆਪੇ ਵੇਖ ਕੀਤੀਆਂ, ਨਾਮੇ ਲਈਆਂ ਲਾਏ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸੁਹਾਗਣੀ ਤੇ ਦੁਹਾਗਣੀ ਜੀਵ ਰੂਪ ਇਸਤਰੀਆਂ ਦੇ ਬਾਰੇ ਦੱਸਦੇ ਹਨ। ਗੁਰੂ ਜੀ ਆਖਦੇ ਹਨ ਕਿ ਗੁਰਸ਼ਬਦ Gurbani ਨਾਮ ਦੁਆਰਾ ਗੁਰੂਆਂ ਦੇ ਦੱਸੇ ਰਸਤੇ ਤੇ ਚੱਲ ਚੱਲ ਕੇ ਸਹਿਜ ਸੁਭਾਅ ਕਰਕੇ ਸੁਹਾਗਣ ਜੀਵ ਇਸਤਰੀ ਨਾਮ ਜਪਦੀ ਹੈ ਜੀ ਅਤੇ ਉਹਨਾਂ ਦਾ ਮੁਖ ਉਜਲਾ ਹੁੰਦਾ ਹੈ ਜੀ। ਭਾਵ ਗੁਰਸ਼ਬਦ Gurbani ਨਾਮ ਸਿਮਰਨ ਕਰਕੇ ਉਹ ਆਪਣੇ ਮਾਇਆਵੀ ਪਦਾਰਥਾਂ ਤੇ ਕਾਬੂ ਪਾ ਲੈਂਦੀ ਹੈ ਜੀ, ਖਤਮ ਕਰ ਦਿੰਦੀ ਹੈ ਜੀ। ਕਿਉਂਕਿ ਗੁਰਸ਼ਬਦ Gurbani ਨਾਮ ਸਿਮਰਨ ਕਾਰਨ ਜੀਵ ਰੂਪ ਇਸਤਰੀ ਆਪਾ ਭਾਵ ਖਤਮ ਕਰਕੇ ਆਪਣੇ ਆਪ ਨੂੰ ਪਤੀ ਪਰਮੇਸ਼ਰ ਅੱਗੇ ਅਰਪਿਤ ਕਰ ਦਿੰਦੀ ਹੈ ਜੀ ਅਤੇ ਗੁਰਸ਼ਬਦ Gurbani ਨਾਮ ਸਿਮਰਨ ਦਾ ਆਨੰਦ ਮਾਣਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਮੇਰੇ ਮਨ, ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੀ ਆਰਾਧਨਾ ਕਰੋ ਜੀ, ਕਿਉਂਕਿ ਸਤਿਗੁਰੂ ਨੇ ਭਾਵ ਗੁਰ ਗਿਆਨ ਦੁਆਰਾ ਮੈਨੂੰ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੀ ਸੋਝਾ ਹੋ ਸੋਝੀ ਹੋ ਗਈ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਦੁਹਾਗਣ ਰੂਪ ਜੀਵ ਇਸਤਰੀਆਂ ਬਹੁਤ ਕੁਰਲਾਉਂਦੀਆਂ ਹਨ ਜੀ, ਕਿਉਂਕਿ ਗੁਰਸ਼ਬਦ Gurbani ਨਾਮ ਤੋਂ ਬਿਨਾਂ ਪਰਮੇਸ਼ਰ ਪ੍ਰਭ ਦਾ ਮਹਿਲ ਪ੍ਰਾਪਤ ਨਹੀਂ ਹੁੰਦਾ ਜੀ, ਅਤੇ ਉਹ ਆਪਣੇ ਦ્વੈਤ ਭਾਵ ਕਰਕੇ ਕਰੂਪ ਹੋਈਆਂ ਈਸ਼ਵਰੀ ਦਰਗਾਹ ਵਿੱਚ ਜਾ ਕੇ ਦੁੱਖ ਪਾਉਂਦੀਆਂ ਹਨ ਜੀ। ਭਾਵ ਉਹ ਆਪਣੇ ਅੰਦਰੋਂ ਮਾਇਆਵੀ ਪਦਾਰਥ ਵਿਸ਼ੇ ਵਿਕਾਰਾਂ ਨੂੰ ਖਤਮ ਨਹੀਂ ਕਰਦੀਆਂ ਅਤੇ ਅੰਤ ਪਛਤਾਉਂਦੀਆਂ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਣਵਾਨ ਜੀਵ ਰੂਪ ਇਸਤਰੀ ਆਪਣੇ ਹਿਰਦੇ ਵਿੱਚ ਗੁਰਸ਼ਬਦ Gurbani ਨਾਮ ਨੂੰ ਵਸਾ ਕੇ ਸਦਾ ਪਰਮੇਸ਼ਰ ਦੇ ਗੁਣ ਗਾਉਂਦੀ ਹੈ ਜੀ, ਪਰ ਔਗਣ ਜੀਵ ਰੂਪ ਇਸਤਰੀ ਦੁਖੀ ਅਤੇ ਵਿਲਕਦੀ ਰਹਿੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਭਨਾਂ ਦਾ ਪਤੀ ਪਰਮੇਸ਼ਰ ਕੇਵਲ ਅਤੇ ਕੇਵਲ ਇੱਕ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਪਰਮੇਸ਼ਰ ਨੇ ਆਪ ਹੀ ਕਈ ਜੀਵਾਂ ਨੂੰ ਨਿਖੇੜਿਆ ਹੈ ਤੇ ਅਤੇ ਕਈ ਜੀਵਾਂ ਗੁਰਮੁਖਾਂ ਨੂੰ ਆਪਣੇ ਗੁਰਸ਼ਬਦ Gurbani ਨਾਮ ਨਾਲ ਲਾਇਆ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਸੁਹਾਗਣ ਰੂਪ ਗੁਰਮੁਖ ਸਾਧਕ ਗੁਰੂ ਦੀ ਸਿੱਖਿਆ ਗੁਰਸ਼ਬਦ Gurbani ਨਾਮ ਸਿਮਰਨ ਕਰਕੇ gurmat ਅਨੁਸਾਰ ਆਪਣਾ ਜੀਵਨ ਬਿਤਾਉਂਦੇ ਹਨ ਜੀ ਅਤੇ ਆਪਣੇ ਆਪ ਨੂੰ ਸਾਰੇ ਦ્વੈਤ ਭਾਵਾਂ ਤੋਂ ਮੁਕਤ ਕਰਕੇ ਉਜਲੇ ਹੁੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਦੁਹਾਗਣ ਰੂਪ ਜੀਵ ਆਪਣੇ ਦ્વੈਤ ਭਾਵਾਂ ਦੇ ਫਲਸਰੂਪ ਸਦਾ ਦੁੱਖ ਪਾਉਂਦੇ ਹੋਏ ਵਿਲਕਦੇ ਰਹਿੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਉਹ ਕਰਤਾ ਪੁਰਖ ਪਰਮੇਸ਼ਰ ਲਈ ਸਭ ਇੱਕ ਸਮਾਨ ਹਨ ਅਤੇ ਪਰਮੇਸ਼ਰ ਦੇ ਭਗਤ ਗੁਰਮੁਖ ਸਾਧਕ ਆਪਣੀ ਗੁਰਸ਼ਬਦ Gurbani ਨਾਮ ਦੀ ਅਧਿਆਤਮਿਕ ਕਮਾਈ ਕਰਕੇ ਉਹਨਾਂ ਨੂੰ ਪਰਮੇਸ਼ਰ ਆਪਣੇ ਨਾਲ ਮਿਲਾ ਲੈਂਦਾ ਹੈ ਜੀ। ਪਰ ਮਨਮੁਖਾਂ ਨੂੰ ਦਵੈਤ ਭਾਵ ਕਾਰਨ ਪਰਮੇਸ਼ਰ ਨਿਖਾੜੀ ਰੱਖਦਾ ਹੈ ਜੀ, ਆਪਣੇ ਤੋਂ ਨਿਖਾੜੀ ਰੱਖਦਾ ਹੈ ਜੀ। ਗੁਰੂ ਜੀ ਆਖਦੇ ਹਨ, ਇਸ ਲਈ ਸਾਨੂੰ ਸਭ ਨੂੰ ਚਾਹੀਦਾ ਹੈ ਜੀ ਕਿ ਉਹ ਸਦਾ ਗੁਰਸ਼ਬਦ Gurbani ਨਾਮ ਸਿਮਰਨ ਲੱਗਣ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।